ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਹਿਣਾ ਤਾਂ ਇਹੀ ਚਾਹੁੰਦੇ ਆ ਜੀ, ਜਿਵੇਂ ਕੇਂਦਰ ਦੀ ਸਰਕਾਰ ਭਾਜਪਾ ਦੀ ਜਿਹੜੀ ਹੈਗੀ ਆ, ਮੋਦੀ ਸਰਕਾਰ, ਜਿਵੇਂ ਸਾਡੇ ਲੀਡਰਾਂ ਨੂੰ ਦਬਾਉਣਾ ਚਾਹੁੰਦੀ ਹੈ, ਬਹਿਰੂ ਸਾਹਿਬ ਦੇ ਜਿਵੇਂ ਰੇਡ ਕਰਾਈ, ਇਹ ਸਾਨੂੰ ਡਰਾਉਣਾ ਚਾਹੁੰਦੀ ਹੈ। ਪਰ ਇਹ ਕਿਸਾਨ ਜਿਹੜੇ ਯੋਧੇ ਨੇ, ਭਾਵੇਂ ਬਹਿਰੂ ਸਾਹਿਬ ਦੀ ਉਮਰ ਬਹੁਤ ਹੋ ਗਈ ਹੈ, ਇਹਨਾਂ ਦਾ ਵੱਡਾ ਤਜਰਬਾ, ਪਰ ਫਿਰ ਵੀ ਇਹਨਾਂ ਨੇ ਕੋਈ ਉਹਨਾਂ ਦਾ ਦਬਾਅ ਨਹੀਂ ਚੱਲਿਆ, ਕਿਉਂਕਿ ਮਿਲਣਾ ਕੀ ਸੀ, ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਥੱਲੇ ਹੈਗਾ, ਮਿਲਣਾ ਕੁਝ ਨਹੀਂ ਸੀ। ਇਹ ਦਬਾਉਣਾ ਚਾਹੁੰਦੇ ਆ ਕਿ ਦੁਬਾਰੇ ਦਿੱਲੀ ਵੱਲ ਨੂੰ ਕਿਸਾਨ ਨਾ ਆਉਣ, ਕਿਉਂਕਿ ਉਹਨਾਂ ਨੇ ਜਿਹੜੀਆਂ ਸਾਡੀਆਂ ਮੰਗਾਂ ਸੀ ਮੰਗ ਕੇ ਉਹ ਮੁੱਕਰੇ ਨੇ, ਪਰ ਉਹ ਮੁੱਕਰਿਆਂ ਸਰਨਾ ਨਹੀਂ, ਕਿਉਂਕਿ ਇਹ ਜਿਹੜਾ ਅੱਜ ਦੀ ਜਿਹੜੀ ਪਹਿਲਾਂ ਵੀ ਆਪਾਂ ਨੇ ਜਿਹੜਾ ਉੱਥੇ ਦਿੱਲੀ ਮੋਰਚੇ 'ਚ ਜਿਹੜਾ ਇਹ ਟਰੈਕਟਰ ਮਾਰਚ ਕੀਤਾ ਸੀ, ਪਰ ਹਰ ਸਾਲ ਜਿਵੇਂ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਸਾਰੀਆਂ ਤਹਿਸੀਲਾਂ ਪੂਰੇ ਪੰਜਾਬ ਦੇਸ਼ 'ਚ ਜਿਵੇਂ ਅੱਜ ਟਰੈਕਟਰ ਮਾਰਚ, ਵੱਡਾ ਟਰੈਕਟਰ ਮਾਰਚ ਹੋ ਰਿਹਾ।
ਲਾਲੀ ਜੀ, ਛੱਬੀ ਜਨਵਰੀ ਕੀ ਚੁਣੀ ਹੈ ਕਿਸਾਨਾਂ ਵੱਲੋਂ?
ਇਹ ਛੱਬੀ ਜਨਵਰੀ ਨੂੰ ਆਪਾਂ ਨੇ ਜੀ ਦਿੱਲੀ ਜਦੋਂ ਧਰਨੇ ਵਿੱਚ ਸ਼ੁਰੂ ਕੀਤਾ ਸੀ ਜੀ ਇਹ ਟਰੈਕਟਰ ਮਾਰਚ, ਜਦੋਂ ਆਪਾਂ ਨੇ ਉੱਥੇ ਜਿਹੜਾ ਟਰੈਕਟਰ ਮਾਰਚ ਦਿੱਲੀ 'ਚ ਕੀਤਾ ਸੀ, ਸਾਡੇ ਸ਼ਹੀਦ ਜਿਹੜੇ ਕਿਸਾਨ ਹੋ ਗਏ ਸੱਤ ਸੌ, ਇਹ ਉਹਨਾਂ ਦੀ ਯਾਦ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਮੋਦੀ ਸਰਕਾਰ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਦਿੱਲੀ ਆਉਣ ਲਈ ਮਜਬੂਰ ਨਾ ਕੀਤਾ ਜਾਵੇ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਮੰਗ ਕੇ, ਕਿਉਂਕਿ ਕਿਸਾਨ ਜਿਹੜਾ ਅੰਨਦਾਤਾ ਦੇਸ਼ ਦਾ ਢਿੱਡ ਭਰਦਾ, ਦੇਸ਼ ਦੀ ਜਿਹੜਾ ਇਹ ਰੀੜ੍ਹ ਦੀ ਹੱਡੀ ਦਾ ਜਿਹੜਾ ਕੇਂਦਰ ਧੁਰਾ ਹੁੰਦਾ ਜਿਹੜਾ ਜੀ ਕਿਸਾਨ, ਕਿਸਾਨ ਤੋਂ ਬਗੈਰ ਦੇਸ਼ ਕਦੇ ਵੀ ਅੱਗੇ ਨਹੀਂ ਵਧ ਸਕਦਾ। ਪਰ ਜਿਹੜੀਆਂ ਇਹ ਨਲਾਇਕ ਸਰਕਾਰਾਂ ਨੇ, ਜਿਵੇਂ ਸਵਾਮੀਨਾਥਨ ਜਿਹੜੀ ਰਿਪੋਰਟ ਹੈ ਉਹ ਜੇ ਲਾਗੂ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਪਵੇ, ਕਿਉਂਕਿ ਕਿਸਾਨ ਦਾ ਜਿਹੜਾ ਸਮਰਥਨ ਮੁੱਲ ਹੈ ਉਹ ਇਹ ਜਿਹੜੀਆਂ ਸਰਕਾਰਾਂ ਤੈਅ ਕਰਦੀਆਂ ਨੇ। ਜਿਵੇਂ ਕੋਈ ਪ੍ਰਾਈਵੇਟ ਬਿਜ਼ਨਸ ਕਰਦਾ, ਉਹ ਆਪਣੀ ਜਿਹੜੀ ਚੀਜ਼ ਚਾਹੇ ਵੇਚਦਾ ਉਹਦਾ ਮੁੱਲ ਆਪ ਤੈਅ ਕਰਦੇ ਨੇ, ਜਿਹੜਾ ਪ੍ਰੋਫਿਟ ਰੱਖ ਕੇ ਉਹ ਆਪਣਾ ਮੁੱਲ ਵੇਚਦੇ ਨੇ। ਪਰ ਕਿਸਾਨ ਨੂੰ ਜਦੋਂ ਜਾ ਕੇ ਜੇ ਜੇ ਕੋਈ ਬਾਰਿਸ਼ ਵੀ ਹੋ ਜਾਂਦੀ ਹੈ ਤਾਂ ਉਹਦਾ ਜਿਹੜੀ ਡਿਸਕਲਰ ਕਹਿ ਕੇ ਉਹਦਾ ਰੇਟ ਹੋਰ ਤੋੜ ਕੇ ਜਿਹੜੀਆਂ ਸਾਡੀਆਂ ਜਿਹੜੀਆਂ ਫਸਲਾਂ ਖਰੀਦੀਆਂ ਜਾਂਦੀਆਂ ਨੇ। ਬਸ ਮੈਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਹੋਰ ਵੀ ਬੁਲਾਰੇ ਨੇ।
ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਸਾਡੇ ਕਿਸਾਨ ਅੰਦੋਲਨ ਦੌਰਾਨ ਜੋ ਵਾਅਦੇ ਕੀਤੇ ਸੀ ਉਹ ਕਾਫੀ ਅਸੀਂ ਇਹਨੂੰ ਮੌਕਾ ਦਿੰਦੇ ਰਹੇ, ਰੈਲੀਆਂ ਜਲਸੇ ਜਲੂਸ ਕਰਕੇ। ਅੱਜ ਟਰੈਕਟਰ ਮਾਰਚ ਪੂਰੇ ਦੇਸ਼ ਦੇ ਵੱਡੇ ਵੱਡੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਸਬਿਆਂ ਵਿੱਚ ਲੱਖਾਂ ਟਰੈਕਟਰ ਕਿਸਾਨ ਲੈ ਕੇ ਰੋਸ ਧਰਨਾ ਜਾਂ ਵਾਰਨਿੰਗ ਦੇਣ ਆਏ ਨੇ। ਅਸੀਂ ਥੋੜੇ ਦਿਨਾਂ ਵਿੱਚ ਅਗਲੀ ਰਣਨੀਤੀ ਤੈਅ ਕਰਾਂਗੇ। ਮਜ਼ਦੂਰਾਂ ਨੇ, ਟ੍ਰੇਡ ਯੂਨੀਅਨਾਂ ਨੇ, ਕਿਸਾਨਾਂ ਨੇ, ਚੰਗੇ ਸ਼ਹਿਰੀਆਂ ਨੇ, ਛੋਟੇ ਕਾਰੋਬਾਰੀਆਂ ਨੇ ਮਹਿਸੂਸ ਕਰ ਲਿਆ ਵੀ ਦੇਸ਼ ਦੇ ਜੇ ਦੋ ਹਜ਼ਾਰ ਚੌਵੀ ਵਿੱਚ ਜਿਹੜੀਆਂ ਐਸੇ ਸਾਲ ਵਿੱਚ ਚੋਣਾਂ ਹੋ ਰਹੀਆਂ ਨੇ ਪਾਰਲੀਮੈਂਟ, ਜੇ ਬੀਜੇਪੀ ਦੀ ਵਿਚਾਰਧਾਰਾ ਫਿਰ ਸੱਤਾ ਵਿੱਚ ਆ ਗਈ, ਫਿਰ ਦੇਸ਼ ਨਹੀਂ ਬਚੇਗਾ, ਦੇਸ਼ ਗੁਲਾਮ ਹੋ ਜਾਏਗਾ। ਹੋਰ ਪਾਸੇ ਦੇਸ਼ ਨੂੰ ਲੈ ਕੇ ਜਾਣਾ ਚਾਹੁੰਦਾ ਮੋਦੀ। ਅਸੀਂ ਹਰ ਸੰਭਵ ਯਤਨ ਕਰਾਂਗੇ। ਇੱਕ ਨਾਅਰਾ ਦੇ ਰਹੇ ਹਾਂ, ਮੋਦੀ ਭਜਾਓ, ਦੇਸ਼ ਬਚਾਓ। ਔਰ ਕਿਸਾਨਾਂ ਮਜ਼ਦੂਰਾਂ ਦਾ ਏਕਾ ਐਡਾ ਜ਼ਬਰਦਸਤ ਹੋ ਰਿਹਾ ਹੈ, ਅਗਲੇ ਦਿਨਾਂ ਵਿੱਚ ਅਸੀਂ ਭਾਰਤ ਬੰਦ ਵੀ ਕਰਨ ਜਾ ਰਹੇ ਹਾਂ ਔਰ ਵਾਰ-ਵਾਰ ਅਸੀਂ ਲੋਕਾਂ ਨੂੰ ਸੁਚੇਤ ਕਰਕੇ, ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਵੀਹ ਚ ਅੰਦੋਲਨ ਦਿੱਲੀ ਬਰੂਹਾਂ ਦੇ ਲੈ ਕੇ ਜਾਏ, ਇੱਕ ਤਰ੍ਹਾਂ ਦਾ ਅੱਜ ਅਸੀਂ ਸ਼ੁਰੂਆਤ ਕਰਕੇ ਲੋਕਾਂ ਨੂੰ ਲਾਮਬੰਦ ਕਰਕੇ ਅਗਲਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚਾ ਛੇਤੀ ਹੀ ਦੇਸ਼ ਵਿਆਪਕ ਦੇਵੇਗਾ, ਤਾਂ ਕਿ ਉਹ ਜਿਹੜਾ ਮੋਰਚਾ ਐਸਾ ਹੋਵੇਗਾ, ਨਰਿੰਦਰ ਮੋਦੀ ਨੂੰ ਫਿਰ ਗੁਜਰਾਤ ਅਸੀਂ ਛੱਡ ਕੇ ਆਵਾਂਗੇ, ਨਾ ਕਿ ਦਿੱਲੀ ਪਵੇਗਾ।
ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਦਿਹਾੜਾ ਹੈ, ਤਾਂ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਛੱਬੀ ਜਨਵਰੀ ਗਣਤੰਤਰ ਦਿਵਸ ਦੇ ਦਿਹਾੜੇ ਦੇ ਉੱਤੇ ਦਿੱਲੀ ਪਰੇਡ ਕੱਢੀ ਸੀ, ਉਹ ਸਾਰਿਆਂ ਨੂੰ ਯਾਦ ਹੈ। ਉਸ ਬਿਹਾਫ ਦੇ ਉੱਪਰ ਜਿੰਨੀ ਉਹ ਸਫਲ ਹੋਈ, ਇਸੇ ਤਰ੍ਹਾਂ ਹੀ ਅਸੀਂ ਅੱਜ ਇੱਕ ਇਹ ਨਵਾਂ ਪ੍ਰੋਗਰਾਮ ਫਿਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇ ਰਹੇ ਹਾਂ, ਕਿਉਂਕਿ ਪਿਛਲੇ ਦਸਾਂ ਸਾਲਾਂ ਤੋਂ ਲੈ ਕੇ, ਜਦੋਂ ਤੋਂ ਲੈ ਕੇ ਮੋਦੀ ਸਰਕਾਰ ਆਈ ਹੈ, ਇਹਨੇ ਕੁਛ ਇਹੋ ਜਿਹੀਆਂ ਪਾਲਿਸੀਆਂ ਬਣਾ ਕੇ ਕਿਸਾਨ ਨੂੰ ਬਿਲਕੁਲ ਭੁਲਾ ਦਿੱਤਾ ਗਿਆ, ਜਦੋਂ ਕਿ ਅਸਲ ਦੇ ਵਿੱਚ ਕਿਸਾਨ ਹੀ ਦੇਸ਼ ਦੀ ਆਰਥਿਕ ਜਿਹੜੀ ਹੈਗੀ ਹੈ, ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਲਾ ਤੇ ਆਰਥਿਕ ਤੌਰ ਤੇ ਰੀੜ੍ਹ ਦੀ ਹੱਡੀ ਇੱਕ ਕਿਸਾਨ ਹੈ। ਅੱਜ ਅਸੀਂ ਟਰੈਕਟਰ ਮਾਰਚ ਕਰਕੇ ਦਿਖਾ ਰਹੇ ਹਾਂ ਕਿ ਇਹਨਾਂ ਟਰੈਕਟਰਾਂ ਕਰਕੇ, ਇਹਨਾਂ ਕਿਸਾਨਾਂ ਕਰਕੇ ਜਿਹੜੀ ਦੇਸ਼ ਨੇ ਅੱਜ ਤਰੱਕੀ ਕੀਤੀ ਹੈ, ਜਿਹੜਾ ਅੱਜ ਉਹਨੇ ਅੰਨ ਪੈਦਾ ਕੀਤਾ, ਇਹ ਇੱਕ ਇਹਨਾਂ ਕਿਸਾਨਾਂ ਦੇ, ਇਹਨਾਂ ਦੇ ਟਰੈਕਟਰਾਂ ਦੇ ਕਰਕੇ ਹੋਇਆ। ਇਸ ਕਰਕੇ ਮੋਦੀ ਨੇ ਉਹਨਾਂ ਨੂੰ ਭੁਲਾਤਾ ਸੀ। ਇੱਕ ਤਾਂ ਅਸੀਂ ਟਰੈਕਟਰ ਰੈਲੀ ਦਾ ਇਹ ਸੰਕੇਤ ਦੇ ਰਹੇ ਹਾਂ ਕਿ ਅਸੀਂ ਕਿਸਾਨ ਜਿਹੜੇ ਹਾਂ, ਦੇਸ਼ ਦੇ ਸੱਚੇ ਦੇਸ਼ ਭਗਤ ਤੇ ਸੱਚੇ ਦੇਸ਼ ਦੇ ਲੋਕ, ਸੱਚੇ ਦੇਸ਼ ਨੂੰ ਅਗਾਂਹ ਡਿਵੈਲਪਮੈਂਟ ਕਰਨ ਵਾਸਤੇ ਅੱਗੇ ਕਰਦੇ ਹਾਂ। ਹੁਣ ਅੱਗੇ ਅਸੀਂ ਇਹ ਗੱਲ ਕਰਦੇ ਹਾਂ ਕਿ ਦਸਾਂ ਸਾਲਾਂ ਦੇ ਵਿੱਚ ਜੋ ਮੋਦੀ ਨੇ ਆਪਣੀ ਨੀਤੀ ਚਲਾਈ ਹੈ, ਬੇਸ਼ੱਕ ਉਹਦੀ ਨੀਤੀ ਕੋਈ ਵੀ ਹੋਵੇ, ਉਹ ਮੁੜ ਮੁੜ ਕੇ ਕਾਰਪੋਰੇਟ ਘਰ ਨੂੰ ਜਿਹੜੀ ਹੈਗੀ ਉਹ ਦਿੰਦੀ ਹੈ ਦੇਸ਼ ਦੇ ਲੋਕਾਂ ਨੂੰ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਉਹ ਕੋਈ ਹੋਰ ਟ੍ਰੇਡ ਯੂਨੀਅਨ ਹੈ, ਕੋਈ ਵੀ ਲੋਕ ਹੈ, ਛੋਟਾ ਦੁਕਾਨਦਾਰ ਹੈ, ਸਭ ਨੂੰ ਉਹਨਾਂ ਨੇ ਜਿਹੜਾ ਹੈਗਾ ਇਹ ਉਹਨੇ ਫੇਲ ਕੀਤਾ ਹੋਇਆ। ਅੱਜ ਸਾਰਿਆਂ ਨੇ ਮਹਿਸੂਸ ਕਰ ਲਿਆ ਕਿ ਮੋਦੀ ਨੂੰ ਦੇਸ਼ ਦੇ ਵਿੱਚ ਹਟਾਉਣਾ ਹੈ। ਜੇ ਮੋਦੀ ਦੁਬਾਰਾ ਦੋ ਹਜ਼ਾਰ ਚੌਵੀ ਦੇ ਵਿੱਚ ਆ ਗਿਆ ਤੇ ਦੇਸ਼ ਸੁਰੱਖਿਅਤ ਨਹੀਂ ਰਹਿ ਸਕਦਾ। ਆਮ ਲੋਕਾਂ ਜਿਹੜੇ ਹੈਗੇ ਨੇ, ਆਮ ਉਹਨਾਂ ਦਾ ਜਿਹੜਾ ਘਰ ਹੈ ਜਾਂ ਉਹਨਾਂ ਦਾ ਸਥਾਨ ਜਿਹੜਾ ਉਹ ਜੇਲ੍ਹ ਹੋਏਗਾ, ਨਾ ਕਿ ਇਸ ਤਰ੍ਹਾਂ ਜਿਹੜੇ ਨੇ ਉਹ ਦੇਸ਼ ਦੇ ਲੋਕ ਆਜ਼ਾਦੀ ਤੌਰ ਤੇ ਇਹ ਕਰਨਗੇ। ਅੱਜ ਟਰੈਕਟਰ ਮਾਰਚ ਦਾ ਇਹ ਸੰਕੇਤ ਅਸੀਂ ਜਿਹੜਾ ਦੇ ਰਹੇ ਹਾਂ, ਇਹ ਦੇਸ਼ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਵਾਲਾ ਇੱਕੋ ਇੱਕ ਕਿਸਾਨ ਹੈ। ਇਸ ਕਰਕੇ ਉਹਨਾਂ ਕਿਸਾਨ ਨੂੰ ਭੁਲਾਤਾ ਹੋਇਆ। ਗਣਤੰਤਰ ਦਿਵਸ ਦੇ ਵਿੱਚ ਉਹ ਹਥਿਆਰਾਂ ਵਗੈਰਾ ਦੇ ਜਿਹੜੇ ਨੇ ਉਹ ਪ੍ਰਦਰਸ਼ਨ ਕਰਦੇ ਨੇ, ਕਿਸਾਨੀ ਤੇ ਕਿਸਾਨੀ ਝਾਕੀਆਂ ਨੂੰ ਪ੍ਰਦਰਸ਼ਨ ਕਰਨੋਂ ਹਟ ਗਏ ਨੇ। ਅੱਜ ਅਸੀਂ ਰੋਡਾਂ ਦੇ ਉੱਤੇ ਸਾਰੇ ਹਿੰਦੁਸਤਾਨ ਦੇ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰਦਰਸ਼ਨ ਕਰਦੇ ਹਾਂ ਕਿ ਅਸਲ ਦੇਸ਼ ਦੇ ਮਾਲਕ ਵੀ ਇਹੀ ਨੇ, ਸੱਚੇ ਦੇਸ਼ ਭਗਤ ਵੀ ਇਹੀ ਨੇ, ਇਹਨਾਂ ਕਰਕੇ ਦੇਸ਼ ਤਰੱਕੀ ਕਰਦਾ, ਹੋਰ ਕਿਸੇ ਕਰਕੇ ਨਹੀਂ ਕਰਦਾ। ਤੇ ਅਗਲੇ ਜਿਹੜੇ ਸਾਡੇ ਸੰਯੁਕਤ ਮੋਰਚੇ ਦੇ
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।